ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਤੇ ਜੀ ਟਾਈਮ ਹੋ ਗਿਆ ਸਹੀ ਪੰਜ ਵੱਜ ਗਏ। ਤੇ ਚਲੋ ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ। ਤੇ ਅੱਜ ਕਿਣਮਣ ਕਿਣਮਣ ਇੰਨੀ ਕੁ ਜ਼ਿਆਦਾ ਹਨਾ ਕਣੀਆਂ ਜਿਹੀਆਂ ਆਈ ਜਾਂਦੀਆਂ ਸੀ, ਜ਼ਿਆਦਾ ਵੀ ਟੁੱਟ ਕੇ ਮੀਂਹ ਨਹੀਂ ਆਇਆ ਹਨਾ। ਤੇ ਭੂਰ ਵਗੈਰਾ ਸਵੇਰ ਦੀ ਡਿੱਗੀ ਜਾਂਦੀ ਅੱਠ ਸਾਢੇ ਅੱਠ ਵਜੇ ਦੀ। ਤੇ ਚਲੋ ਵੀ ਮੈਂ ਕਿਹਾ ਤੁਹਾਡੇ ਨਾਲ ਆਪਾਂ ਵੀਡੀਓ ਕਰਦੇ ਹਾਂ ਸ਼ੇਅਰ ਹਨਾ, ਬਲੌਗ ਕਰਦੇ ਹਾਂ ਸਟਾਰਟ। ਤੇ ਬਸ ਕੰਮ ਕਾਰ ਕਰਦੇ ਹਾਂ ਸਟਾਰਟ। ਤੇ ਬਾਕੀ ਹਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਬੱਚਿਆਂ ਨੂੰ ਤਾਂ ਤੂੰ ਛੱਡ ਕੇ ਬੈਠੀ ਐ, ਤੈਨੂੰ ਮਹਿੰਦੀ ਤੇ ਚੂੜੀਆਂ ਕੀ ਸੋਹਣੀਆਂ ਲੱਗਦੀਆਂ। ਤੇ ਇੱਥੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਹਨਾ ਵੀ ਵੀ ਇੱਕ ਲੇਡੀਜ਼ ਦੀ ਕੋਈ ਲਾਈਫ ਨਹੀਂ ਹੁੰਦੀ ਹਨਾ। ਜੇ ਮਤਲਬ ਵਿਆਹ ਹੋ ਗਿਆ ਜਾਂ ਕੋਈ ਵੀ ਵਕਤ ਪੈ ਗਿਆ ਉਹਦੇ ਤੇ, ਤੇ ਮੰਨ ਕੇ ਚੱਲੋ ਹਨਾ ਵੀ ਕੋਈ ਲਾਈਫ ਨਹੀਂ ਉਹਦੀ, ਉਹ ਕੁਛ ਨਹੀਂ ਕਰ ਸਕਦੀ, ਸਾਹ ਵੀ ਨਹੀਂ ਲੈ ਸਕਦੀ। ਤੇ ਬਾਕੀ ਇੱਥੇ ਮੈਂ ਉਹ ਭੈਣ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਹਨਾ ਜੇ ਮਤਲਬ ਚੂੜੀਆਂ ਜਾਂ ਮਹਿੰਦੀ ਲਾਈ ਹੈ ਤਾਂ ਮਤਲਬ ਮੇਰਾ ਹਸਬੈਂਡ ਹੈਗਾ ਇਸ ਦੁਨੀਆ ਤੇ, ਕੋਈ ਉਹ ਮੁੱਕਿਆ ਹੋਇਆ ਹੈ ਨਹੀਂ ਹਨਾ। ਫੇਰ ਤਾਂ ਤੁਸੀਂ ਕਹੋ ਵੀ ਹਾਂ ਤੂੰ ਤੇਰੇ ਘਰ ਵਾਲਾ ਹੈ ਨਹੀਂ, ਤੂੰ ਚੂੜੀਆਂ ਵਗੈਰਾ ਕਿੰਨਾ ਕੁਛ ਉਹ ਕਰੀ ਜਾਂਦੀ ਹੈ। ਤੇ ਮੇਰੀ ਵੀ ਲਾਈਫ ਹੈ, ਮੇਰੀ ਵੀ ਜ਼ਿੰਦਗੀ ਹੈ ਨਾ, ਮਹਿੰਦੀ ਮੈਂ ਲਾ ਸਕਦੀ ਹਾਂ, ਮੇਰੇ ਵੀ ਚਾਅ ਜੇ ਕੀ ਹੋ ਗਿਆ, ਵਿਆਹ ਹੋ ਗਿਆ, ਬੱਚੇ ਹੋ ਗਏ ਛੋਟੀ ਉਮਰ 'ਚ, ਤਾਂ ਸ਼ੌਂਕ ਤਾਂ ਬੰਦੇ ਦੇ ਸਾਰਿਆਂ ਦੇ ਹੁੰਦੇ ਆ ਹਨਾ, ਜਾਂ ਬੁੜੀ ਹੈ ਜਾਂ ਬੰਦਾ ਹੈ ਜਾਂ ਕੁਛ ਵੀ ਹੈ, ਬਜ਼ੁਰਗ ਹੈ। ਹੁਣ ਜਦੋਂ ਆਪਾਂ ਮਤਲਬ ਬਜ਼ੁਰਗ ਹੋ ਜਾਂਦੇ ਉਦੋਂ ਆਪਾਂ ਨੂੰ ਐਂ ਲੱਗਦਾ ਵੀ ਹਨਾ ਸੋਹਣੇ ਜਿਹੇ ਸੂਟ ਹੋਣ, ਚਿੱਟੇ ਰੰਗ ਦੇ ਸੂਟ ਹੋਣ, ਚਿੱਟੀ ਚੁੰਨੀ ਲਈ ਹੋਵੇ ਹਨਾ, ਉਦੋਂ ਵੀ ਆਪਾਂ ਨੂੰ ਸ਼ੌਂਕ ਹੁੰਦੇ ਆ। ਤਾਂ ਇਹਦਾ ਮਤਲਬ ਐਂ ਨਹੀਂ ਹੁੰਦਾ ਹਨਾ ਵੀ ਜੇ ਆਪਾਂ ਬੁੜੇ ਹੋ ਗਏ ਤਾਂ ਲੀੜਾ ਕੱਪੜਾ ਪਾਉਣਾ ਛੱਡ ਦਾਂਗੇ ਤੇ ਸ਼ੌਂਕ ਮਰ ਜਾਂਦੇ ਸਾਰੇ। ਤੇ ਬਾਕੀ ਜਿਹੜੇ ਹਨਾ ਭੈਣ ਭਰਾ ਆਪਣੇ ਨਾਲ ਦਿਲੋਂ ਜੁੜੇ ਆ, ਉਹ ਸੋਹਣੇ ਸੋਹਣੇ ਕਮੈਂਟ ਹੀ ਕਰਦੇ ਆ, ਮੈਨੂੰ ਸਮਝਦੇ ਆ ਉਹ। ਤੇ ਕਿਸੇ ਭੈਣ ਨੇ ਐਂ ਨਹੀਂ ਕਿਹਾ ਵੀ ਹਾਂ ਤੁਸੀਂ ਮਹਿੰਦੀ ਕਿਉਂ ਲਾਈ ਹੈ ਜਾਂ ਕੁਛ ਵੀ ਹੈ। ਤੇ ਬਾਕੀ ਆਪੋ ਆਪਦੀ ਸੋਚ ਹੈ ਨਾ, ਜਿੰਨੀ ਕੁ ਸੋਚ ਹੁੰਦੀ ਹੈ ਬੰਦਾ ਉਨੀ ਕੁ ਵਰਤ ਲੈਂਦਾ। ਤੇ ਬਾਕੀ ਹਨਾ ਐ ਕੁਛ ਵੀ ਕਮੈਂਟ ਕਰਨ ਵਾਲਾ ਵੀ ਮੈਂ ਆਪਦੀ ਮਤਲਬ ਹੌਸਲਾ ਨਹੀਂ ਕਦੇ ਵੀ ਹਾਰੂੰਗੀ, ਕਦੇ ਵੀ ਹੌਸਲਾ ਨਹੀਂ ਮੇਰਾ ਟੁੱਟੂਗਾ। ਵੀ ਜੋ ਮੈਂ ਮਤ ਰੱਖਿਆ, ਜੋ ਮੈਂ ਗੱਲ ਹਨਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੀ ਹੈ, ਜਾਂ ਜੋ ਮੈਂ ਆਪਦੀਆਂ ਧੀਆਂ ਦਾ ਹੱਕ ਮੰਗ ਰਹੀ ਹਾਂ, ਮੈਂ ਉਸ ਗੱਲ ਤੇ ਅੜੀ ਰਹੂੰਗੀ। ਨਾ ਮੈਨੂੰ ਮੈਸੇਜ ਕਰਕੇ ਕੋਈ ਮੈਨੂੰ ਕਮੈਂਟ ਕਰਕੇ ਮੇਰਾ ਹੌਸਲਾ ਤੋੜ ਸਕਦਾ ਤੇ ਨਾ ਕੋਈ ਮੈਨੂੰ ਫੋਨ ਕਰਕੇ ਮੇਰਾ ਹੌਸਲਾ ਤੋੜ ਸਕਦਾ, ਤੇ ਨਾ ਮੈਂ ਕਿਸੇ ਤੋਂ ਹਨਾ ਘਰਦਿਆਂ ਤੋਂ ਜੇ ਉਹ ਮੈਨੂੰ ਆਖਣ ਡਰਾਉਣ ਹਨਾ ਤਾਂ ਮੈਂ ਨਹੀਂ ਡਰਦੀ। ਬਾਕੀ ਜਿਹੜੀ ਗੱਲ ਹੈ, ਜਿਹੜਾ ਹੱਕ ਦੀ ਗੱਲ ਹੈ, ਉਹ ਗੱਲ ਮੈਂ ਅੱਜ ਵੀ ਕਹਿ ਰਹੀ ਹਾਂ ਤੇ ਅੱਜ ਵੀ ਨਹੀਂ ਮੈਂ ਬਦਲੀ ਵੀ ਮੈਂ ਮੇਰੀਆਂ ਧੀਆਂ ਦਾ ਹੱਕ ਮੰਗਿਆ ਹਨਾ। ਤੇ ਉਹਨਾਂ ਨੂੰ ਆਪਾਂ ਇੱਕ ਹਨਾ ਵੀ ਮੌਕਾ ਦਿੱਤਾ ਵੀ ਤੁਹਾਡੇ ਕੋਲ ਇਹ ਮੌਕਾ ਹੈਗਾ ਹਨਾ, ਵੀ ਮੈਂ ਇੱਕ ਡਿਮਾਂਡ ਰੱਖੀ ਹੈ ਵੀ ਇਹ ਮੇਰੇ ਧੀਆਂ ਦਾ ਹੱਕ ਜਾਂ ਧੀਆਂ ਦਾ ਘਰ ਵੀ ਬੱਚਿਆਂ ਦੇ ਨਾਂ ਹੋਣਾ ਚਾਹੀਦਾ, ਵੀ ਇੱਥੇ ਮੈਂ ਮਾੜੀ ਨਹੀਂ ਹੈਗੀ ਹਨਾ। ਹੁਣ ਉਹਨਾਂ ਕੋਲੇ ਮੌਕਾ ਹੈਗਾ ਵੀ ਗੱਲ ਨੂੰ ਸੰਭਾਲਣ ਦਾ ਮੌਕਾ ਵੀ ਹੈਗਾ ਵੀ ਉਹ ਹਾਂ ਨਾ ਕੁਛ ਵੀ ਕਹਿਣਗੇ, ਉਹਨਾਂ ਤੇ ਡਿਪੈਂਡ ਹੈ। ਆਪਾਂ ਸਹਿਮਤ ਆ, ਜਿਵੇਂ ਮਰਜ਼ੀ ਕਰ ਲੈਣ ਹਨਾ, ਉਵੇਂ ਸਹਿਮਤ ਆ ਆਪਾਂ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਮੈਂ ਕਿਹੜਾ ਕਿਸੇ ਦਾ ਹੱਕ ਮੰਗਦੀ ਆ, ਆਪਦੇ ਬੰਦੇ ਦਾ ਹੱਕ ਮੰਗਦੀ ਆ ਹਨਾ, ਜਿਹਨੇ ਚੁੱਲ੍ਹੇ ਤੇ ਰੱਖਿਆ, ਘਰੇ ਰੱਖਿਆ ਹਨਾ, ਵੀ ਆਪਦਾ ਹੱਕ ਮੰਗਦੀ ਆ। ਤੇ ਆਪਾਂ ਕਿਹੜਾ ਕਿਸੇ ਦੇ ਪਿਓ ਦਾ ਹੱਕ ਮੰਗ ਰਹੇ ਹਾਂ, ਕਿਸੇ ਦੇ ਦਾ ਜਾਂ ਬਗਾਨੇ ਦਾ।
ਤੇ ਬਸ ਜੀ, ਆਪਾਂ ਪਹਿਲ ਨਹੀਂ ਕਰਦੇ, ਆਪਾਂ ਉਹਨਾਂ ਨੂੰ ਓਨਲੀ ਇਹੀ ਗੱਲ ਸ਼ੋਅ ਕਰੀ ਹੈ ਵੀ ਮੇਰੀਆਂ ਧੀਆਂ ਦਾ ਹੱਕ ਸਾਨੂੰ ਮਿਲਣਾ ਚਾਹੀਦਾ। ਆਪਾਂ ਹੋਰ ਚੰਗੀ ਮਾੜੀ ਕਿਸੇ ਨੂੰ ਨਾ ਕਹੀਏ, ਨਾ ਲੋੜ ਹੈ। ਤੇ ਆਪਾਂ ਕਿਸੇ ਨੂੰ ਮਾੜੀ ਕਿਉਂ ਕਹਿਣੀ? ਆਪਾਂ ਜਿਹੜੀ ਗੱਲ ਤੇ ਅੱਜ ਤੋਂ ਪਹਿ ਹਫਤਾ ਪਹਿਲਾਂ ਅੜੇ ਸੀ, ਆਪਾਂ ਉਸੇ ਗੱਲ ਤੇ ਖੜੇ ਹਾਂ, ਅੱਜ ਵੀ ਮੈਂ ਕਾਇਮ ਹਾਂ ਉਸੇ ਗੱਲ ਤੇ। ਤੇ ਬਾਕੀ ਜੀ ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਵੀ ਹਾਂ ਨਾ ਜਾਂ ਕੁਝ ਵੀ ਕਹਿਣਗੇ, ਫਿਰ ਇਹ ਤੋਂ ਬਾਅਦ ਆਪਾਂ ਆਪਦਾ ਫੈਸਲਾ ਲਵਾਂਗੇ, ਜਿਵੇਂ ਆਪਾਂ ਨੂੰ ਚੰਗਾ ਲੱਗਿਆ ਉਵੇਂ ਕਰਾਂਗੇ। ਕਿਉਂਕਿ ਪੰਦਰਾਂ ਸਾਲ ਹੋ ਗਏ ਸੀ ਨੀਵੀਂ ਹੋ ਕੇ ਰਹਿਣਾ, ਹਰ ਗੱਲ ਤੇ ਰਿਸ਼ਤੇਦਾਰ ਆਉਂਦੇ, ਸਾਰਿਆਂ ਨੂੰ ਸਾਂਭਣਾ ਕਰਨਾ, ਵੀ ਆਪਾਂ ਆਪਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰੀਆਂ ਹਨਾ, ਜੋ ਵੀ ਘਰ ਦੀ ਜ਼ਿੰਮੇਵਾਰੀ ਸੀਗੀ ਸਾਰੀ ਨਿਭਾਈ ਆਪਾਂ। ਤੇ ਚਲੋ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ ਨਾ, ਆਪਾਂ ਦੇਖਾਂਗੇ ਕਿਵੇਂ ਬਣਦਾ ਕਿਵੇਂ ਨਹੀਂ ਬਣਦਾ। ਤੇ ਚਲੋ ਜੀ, ਹੋਰ ਕੰਮਕਾਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਮਾੜਾ ਨਾ ਬੋਲਿਆ ਕਰੋ। ਬਾਕੀ ਮੈਨੂੰ ਸਮਝੋ ਹਨਾ ਵੀ ਜਿਹੇ ਜਿਹੇ ਹਾਲਾਤ 'ਚੋਂ ਮੈਂ ਲੰਘ ਰਹੀ ਹਾਂ, ਵੀ ਆਪਦੇ ਤੇ ਲਾ ਲਓ ਹਨਾ, ਵੀ ਭੈਣਾਂ ਆਪਦੇ ਤੇ ਲਾ ਕੇ ਦੇਖਣ ਵੀ ਸ਼ਾਇਦ ਅਸੀਂ ਇਸ ਹਾਲਾਤ 'ਚੋਂ ਲੰਘੀਏ ਤਾਂ ਸਾਡੇ ਨਾਲ ਅਸੀਂ ਕਿਵੇਂ ਸੋਚਦੀਆਂ ਸੀ, ਕੀ ਸਾਡਾ ਹਨਾ ਵੀ ਕਿਵੇਂ ਆਪਣਾ ਹੌਸਲਾ ਹੁੰਦਾ ਤੇ ਕਿਵੇਂ ਵਕਤ ਪੈਂਦਾ ਜਿਹੜਾ ਤੇ ਹਨਾ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਜੇ ਸਾਡੇ ਤੇ ਵਕਤ ਪਿਆ ਹੁੰਦਾ। ਆਪਦੇ ਇੱਥੇ ਦਿਲ ਤੇ ਹੱਥ ਰੱਖ ਕੇ ਦੇਖੋ ਵੀ ਹਨਾ ਜੇ ਸਾਡੇ ਤੇ ਵਕਤ ਪਿਆ ਹੁੰਦਾ ਅਸੀਂ ਕੀ ਕਰਦੇ ਕੀ ਨਹੀਂ ਕਰਦੇ। ਤੇ ਬਾਕੀ ਭੈਣ ਭਰਾ ਤਾਂ ਨਾਲ ਖੜਦੇ ਹੀ ਹੁੰਦੇ ਜਿਹੜੇ ਨਾਲ ਦੇ ਜੰਮੇ ਹੁੰਦੇ ਆ। ਆਪਣੇ ਨਾਲ ਰਣਵੀਰ ਹੈਗਾ, ਆਪਾਂ ਦਬਦੇ ਨਹੀਂ ਹਨਾ, ਰਣਵੀਰ ਆਪਾਂ ਨੂੰ ਫੁੱਲ ਸਪੋਰਟ ਕਰਦਾ, ਆਪਾਂ ਨੂੰ ਹੋਰ ਕਿਸੇ ਦੀ ਲੋੜ ਨਹੀਂ ਹੈਗੀ। ਬਾਕੀ ਜਿਹੜੇ ਆਪਣੇ YouTube ਤੇ ਭੈਣ ਭਰਾ ਜੁੜੇ ਹੋਏ ਆ ਉਹ ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਬਸ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਲਓ ਜੀ, ਮੈਸਾਂ ਨੂੰ ਆਪਾਂ ਹਰਾ ਰਹਿ ਗਿਆ ਪਾਉਣ ਵਾਲਾ, ਪਾਣੀ ਪਿਆ ਤਾਂ ਸੰਨੀ ਕਰਤੀ ਸੀ, ਕੁਛ ਤਾਂ ਨੀਰਾ ਖਾ ਗਈਆਂ, ਕੁਛ ਰਹਿ ਗਿਆ, ਇਹਦੇ 'ਚ ਹਰਾ ਰਲਾ ਦਾਂਗੇ। ਫਿਰ ਮੇਰੇ ਨਾ ਹੁਣ ਅੱਗੇ ਤਾਂ ਬਹੁਤ ਜ਼ਿਆਦਾ ਮਾਰਦੀ ਸੀ, ਹੁਣ ਬਹੁਤ ਘੱਟ ਮਾਰਦੀ। ਨਾ ਮਾਰਦੇ ਨਹੀਂ ਹੁੰਦੇ ਹੈ। ਹਰਾ ਕੁਤਰਨਾ ਜੀ ਭਾਪੇ ਨੇ ਹਜੇ, ਟੈਂਕੀ 'ਚ ਪਾਣੀ ਚੜਾ ਰੱਖਿਆ, ਮੋਟਰ ਚੱਲੀ ਜਾਂਦੀ, ਮੋਟਰ ਚਲਾ ਰੱਖੀ ਆਪਾਂ। ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਵੀਡੀਓ। ਹਾਏ ਨੀ ਮੂੰਹ ਲਾਤਾ ਭੈਣੇ, ਆਏ ਨਾ ਕਰਿਆ ਕਰ। ਲਓ ਜੀ, ਰਣਵੀਰ ਆ ਗਿਆ, ਕਈ ਦਿਨ ਹੋ ਗਏ ਵੀਡੀਓ 'ਚ ਨਹੀਂ ਆਇਆ। ਪ੍ਰਸ਼ਾਦ ਬਣਾਇਆ ਸੀ ਅਮਨ ਨੇ ਅੱਜ ਤੇ ਪ੍ਰਸ਼ਾਦ ਖਾਈ ਜਾਂਦਾ, ਨਾਲੇ ਗੇਮ ਡਾਊਨਲੋਡ ਕਰ ਰੱਖੀ ਹੈ, ਐਸ ਗੇਮ ਤੇ ਲੱਗਿਆ ਰਹਿੰਦਾ ਸਾਰਾ ਦਿਨ। ਤੇ ਅੱਜ ਥੋੜਾ ਸੁਨੇਹਾ ਆ ਗਿਆ ਡਿਊਟੀ ਤੋਂ, ਤੇ ਬਸ ਅਸੀਂ ਵੀ ਰੋਟੀ ਖਾਂਦੇ ਹਾਂ ਹੁਣ, ਬਣੀ ਜਾਂਦੀ ਰੋਟੀ। ਤੇ ਚਲੋ ਮੈਂ ਕਿਹਾ ਵੀਡੀਓ ਚ ਲੈਂਦੇ ਹਾਂ ਆਪਾਂ ਰਣਵੀਰ ਨੂੰ, ਪਾਪਾ ਟੀਵੀ ਦੇਖੀ ਜਾਂਦਾ। ਨਹੀਂ ਤੂੰ ਫਰਿੱਜ ਖੋਲੀ ਬੈਠਾ, ਤੈਨੂੰ ਜਮੀ ਡਰ ਨਹੀਂ ਹੈ? ਪਾਣੀ ਨਾ ਡੋਲੀ ਪੁੱਤ, ਫਰਸ਼ ਖਰਾਬ ਹੋ ਜੂਗੀ। ਕਿਵੇਂ ਲੌਂਕਿਆ ਪਿਆ ਦੇਖੋ, ਫਰਿੱਜ ਚੋਂ ਆਏ ਆਏ ਪਾਣੀ ਕੌਣ ਪਾਉਂਦਾ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਲਓ ਜੀ, ਰੋਟੀ ਖਾਣਾ ਪੁੱਤ? ਹੋਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਪਾਣੀ ਪੀ ਕੇ ਬੁਲਾਊਗਾ ਭਾਈ ਇਹ ਕਿਰਾ। ਤੇ ਆ ਦੇਖੋ ਜੀ ਫਰਸ਼ ਸਾਡੀ, ਸਵੇਰ ਦਾ ਪੋਚਾ ਲੱਗਿਆ, ਸਾਢੇ ਨੌ ਵਜੇ ਦਾ ਪੋਚਾ ਲੱਗਿਆ, ਉਵੇਂ ਪਈ ਆ ਫਰਸ਼ ਸਾਡੀ। ਤੇ ਆਪਣਾ ਮੂੜਾ ਇੱਥੇ ਬੈਠੀ ਬੈਠੀ ਉੱਠੀ ਆ ਮੈਂ, ਪ੍ਰੀਤ ਦਾ ਫੋਨ ਆ ਗਿਆ ਸੀ। ਤੇ ਸਤਿ ਸ਼੍ਰੀ ਅਕਾਲ ਬੁਲਾਓ ਭਾਈ। ਸਤਿ ਸ਼੍ਰੀ ਅਕਾਲ। ਤੇ ਅੱਜ ਕਿਣਮਿਣ ਇੰਨੀ ਜ਼ਿਆਦਾ ਸੀ, ਕੱਪੜੇ ਦੇਖੋ ਸਾਡੇ ਸੋਫਿਆਂ ਤੇ ਪਏ ਐ, ਇੰਨਾ ਕੁ ਜ਼ਿਆਦਾ ਖਲਾਰਾ ਪੈ ਗਿਆ। ਮੈਂ ਅਮਨ ਨੂੰ ਕਿਹਾ, ਮੈਂ ਕਿਹਾ ਕੱਪੜੇ ਧੋ ਦੇ, ਕੁਛ ਨਹੀਂ ਹੁੰਦਾ, ਨਿਮੇੜ ਦੇ ਕੰਮ ਕੱਪੜਿਆਂ ਵਾਲਾ ਤੇ ਆਪੇ ਸੁੱਕੀ ਜਾਣਗੇ। ਮੈਂ ਕਿਹਾ ਜੇ ਇਕੱਠੇ ਕਰ ਲੈਣੇ ਸਮੈਲ ਆਉਣ ਲੱਗ ਜਾਂਦੀ ਕੱਪੜਿਆਂ ਦੀ। ਲਓ ਜੀ, ਮੀਂਹ ਪੈਣ ਤੋਂ ਬਾਅਦ ਵਿਹੜੇ ਦਾ ਐਂ ਜੀ ਹਾਲ ਹੋ ਗਿਆ ਹਨਾ, ਤੇ ਬਹੁਤ ਜ਼ਿਆਦਾ ਗਿੱਲਾ ਸਿੱਲਾ ਜਿਹਾ ਹੋਇਆ ਪਿਆ ਵਿਹੜਾ, ਕਿਉਂਕਿ ਤੜਕੇ ਦੀ ਕਿਣਮਿਣ ਕਿਣਮਿਣ ਹੋਈ ਜਾਂਦੀ ਹੈ। ਤੇ ਮੋਟਰਸਾਈਕਲ ਖੜਾ ਰਣਵੀਰ ਦਾ ਬਾਹਰ, ਤੇ ਕੁੱਕੜ ਫਿਰਦੇ ਚੂਚੇ ਦਾਣੇ ਵਗੈਰਾ ਚੁੱਕਦੇ, ਛੋਟੇ ਛੋਟੇ ਸੀ, ਐਡੇ ਐਡੇ ਹੋ ਗਏ ਦਿਨਾਂ 'ਚ। ਕਬੂਤਰ ਆਇਆ ਸੀਗਾ, ਆ ਕੇ ਉੱਥੇ ਬਹਿ ਜਾਂਦਾ, ਜਾਂ ਉਹ ਆਪਣੀ ਲਾਈਟ ਲੱਗੀ ਜਿਹੜੀ ਉਹਦੇ ਉੱਤੇ ਬਹਿ ਜਾਂਦਾ ਆ ਕੇ। ਤੇ ਚਲੋ ਜੀ, ਮੈਂ ਕਿਹਾ ਕੁਛ ਨਾ ਕੁਛ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹਨਾ, ਕਿਉਂਕਿ ਤੁਹਾਨੂੰ ਪਤਾ ਮੀਂਹ ਦਾ ਮੌਸਮ ਨਾ ਤਾਂ ਬਾਹਰ ਅੰਦਰ ਆਇਆ ਜਾਇਆ ਜਾਂਦਾ, ਬਸ ਅੰਦਰ ਬੈਠੇ ਰਹਿੰਦੇ ਆ ਸਾਰਾ ਦਿਨ। ਤੇ ਲਓ ਜੀ, ਆਪਾਂ ਬਣਾਉਣੇ ਰਾਇਆਂ ਦੀ ਚਟਨੀ। ਪਾਪਾ ਲਿਆਇਆ ਸੀ ਰਾਏ, ਤੇ ਆਪਾਂ ਬਣਾਉਣੇ ਆ ਰਾਇਆਂ ਦੀ ਚਟਨੀ। ਤੇ ਬਾਕੀ ਜੀ ਕੀ ਤੂੰ ਰਾਏ ਦੇਖਦੇ ਆ ਵੀਡੀਓ 'ਚ?
ਹਾਂ।
ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਹਨਾ ਸਾਰੇ ਭੈਣ ਭਰਾਵਾਂ ਦਾ ਵੀ ਇੰਨਾ ਕੁ ਜ਼ਿਆਦਾ ਸਪੋਰਟ ਕਰੀ ਜਾਂਦੇ ਹੋ ਆਪਣੇ ਚੈਨਲ ਨਾਲ। ਤੇ ਬਾਕੀ ਭੈਣਾਂ ਨੂੰ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਹਨਾ ਵੀ ਮੈਨੂੰ ਸਮਝੋ, ਮੈਂ ਵੀ ਜਿਹੜੇ ਹਾਲਾਤ ਚੋਂ ਲੰਘ ਰਹੀ ਹਾਂ ਨਾ, ਵੀ ਉਹ ਮੈਨੂੰ ਸਮਝੋ ਪਲੀਜ਼। ਤੇ ਬਾਕੀ ਹਨਾ ਇੱਕ ਮਾਂ ਦਾ ਦਿਲ ਜਿਹੜਾ ਹੁੰਦਾ ਉਹ ਮਾਂ ਹੀ ਸਮਝ ਸਕਦੀ ਹੈ। ਤੇ ਪਰ ਕੁਛ ਕੱਲ੍ਹ ਦੇ ਇੱਕ ਦੋ ਕਮੈਂਟ ਜੇ ਗਲਤ ਆਏ, ਪਲੀਜ਼ ਐਂ ਨਾ ਕਮੈਂਟ ਗਲਤ ਕਰਿਆ ਕਰੋ ਹਨਾ। ਤੇ ਬਸ ਸਪੋਰਟ ਬਣਾਈ ਰੱਖਿਓ ਹਨਾ। ਤੇ ਆਪਾਂ ਜਸ਼ਨੇ ਦਾ ਸੁਪਨਾ ਜਲਦੀ ਪੂਰਾ ਕਰਾਂਗੇ ਹਨਾ, ਜਿਹੜਾ ਕਿ ਜਸ਼ਨੇ ਨੇ ਸੁਪਨਾ ਦੇਖਿਆ ਹੋਇਆ ਤੇ ਉਹਦਾ ਸੁਪਨਾ ਆਪਾਂ ਜ਼ਰੂਰ ਪੂਰਾ ਕਰਾਂਗੇ। ਤੇ ਇੱਕ ਜਸ਼ਨ ਨੂੰ ਮੈਂ ਕਿਹਾ ਸੀ ਹਨਾ ਵੀ ਜਿੱਦੇ ਮੇਰੀ ਪਹਿਲੀ ਪੇਮੈਂਟ ਆ ਗਈ, ਇੱਕ ਤਾਂ ਪ੍ਰੀਤ ਨੂੰ ਕੜਾ ਬਣਾ ਕੇ ਦੇਣਾ, ਇੱਕ ਜਸ਼ਨ ਨੂੰ। ਤੇ ਕੜੇ ਤੇ ਜਿਵੇਂ ਕਿ ਪ੍ਰੀਤ ਦਾ ਨਾਂ ਲਿਖਾਉਣਾ ਪ੍ਰੀਤ, ਤੇ ਜਸ਼ਨੇ ਦਾ ਲਿਖਾਵਾਂਗੇ ਜਸ਼ਨ। ਤੇ ਆਪਾਂ ਉਹਨਾਂ ਨੂੰ ਕੜੇ ਬਣਾ ਕੇ ਦੇਵਾਂਗੇ ਚਾਂਦੀ ਦੇ। ਤੇ ਬਸ ਵਾਹਿਗੁਰੂ ਸੁਣ ਲਏ ਹਨਾ, ਇੱਕ ਵਾਰੀ ਆਪਾਂ ਆਪਦੀ ਮੰਜ਼ਿਲ ਤੇ ਪਹੁੰਚ ਜਾਈਏ। ਤੇ ਬਸ ਬਾਕੀ ਜੀ ਸਾਰੀਆਂ ਚੀਜ਼ਾਂ ਇਹ ਕਲੀਅਰ ਹੋਣਗੀਆਂ ਇੱਕ ਨਾ ਇੱਕ ਦਿਨ, ਕਰੂੰਗੀ ਸਭ ਕਲੀਅਰ ਵੀ ਕੀ ਵਜ੍ਹਾ ਸੀ, ਕਿਉਂ ਕਾਲਿਆਂ ਵਾਲੀ ਆਈ, ਕਿਵੇਂ ਆਈ, ਸਭ ਕੁਝ ਦੱਸਾਂਗੇ ਆਪਾਂ ਤੁਹਾਨੂੰ। ਤੇ ਕੇਰਾਂ ਇੱਕ ਵਾਰੀ ਸਪੋਰਟ ਕਰੋ ਬਸ ਆਪਣੇ ਚੈਨਲ ਨਾਲ ਹਨਾ, ਵੀ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ। ਤੇ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ ਹਨਾ, ਮਿਹਨਤ ਕਰਦੇ ਹਾਂ ਜੀ, ਬਸ ਮਿਹਨਤ ਦਾ ਫਲ ਮਿਲ ਜੇ ਆਪਾਂ ਨੂੰ। ਤੇ ਅਮਨ ਤਾਂ ਨਹਾਉਣ ਜਾਂਦੀ ਹੈ, ਮੈਂ ਕਿਹਾ ਚੱਲ ਮੈਂ ਚਟਨੀ ਬਣਾ ਲਾਂ, ਮੈਂ ਤਾਂ ਪੈਣ ਜਿਬੜੇ ਨਹਾਉਣੀ ਹੁੰਦੀ ਆ ਰੋਟੀ ਰੂਟੀ ਖਾ ਕੇ।
ਮੱਛਰ ਬੜੇ ਆ, ਮੇਰੇ ਪੈਰ ਖਾਈ ਜਾਂਦੇ ਆ। ਨਹੀਂ, ਵੀਡੀਓ ਹੀ ਗਲਤ ਬਣੂ ਮੇਰੇ ਹਿਸਾਬ ਨਾਲ।
ਪੈਰ ਖਾਈ ਜਾਂਦੇ ਮੱਛਰ, ਤੈਨੂੰ ਵੀ ਖਾਣ ਲੱਗ ਗਏ ਆਈ, ਜਸ਼ਨ ਨੂੰ ਖਾਂਦੀਆਂ ਸੀ ਮੱਖੀਆਂ। ਤੇ ਚਲੋ ਜੀ ਫਿਰ ਮਿਲਦੇ।
ਲਓ ਜੀ, ਚਟਨੀ ਆਪਣੀ ਬਣ ਕੇ ਹੋ ਗਈ ਰੈਡੀ ਜਮਾ, ਤੇ ਬਸ ਹੁਣ ਪਲਕਾਉਣੀ ਹੈ ਨਾ ਇਹਨੂੰ ਮੈਂ, ਮਤਲਬ ਤੇਲ ਪਾ ਕੇ ਇੱਕ ਭਾਂਡੇ 'ਚ ਤੇਲ ਪਾ ਕੇ ਤੇਲ ਨੂੰ ਫਰਾਈ ਕਰਕੇ ਤੇ ਫਿਰ ਆਪਾਂ ਵਿੱਚ ਚਟਨੀ ਮਿਕਸ ਕਰ ਲਾਂਗੇ ਨਾ, ਬਹੁਤ ਸਵਾਦ ਲੱਗੂਗੀ, ਟੇਸਟੀ ਬਣ ਜੂਗੀ, ਕਿਉਂਕਿ ਤੁਹਾਨੂੰ ਪਤਾ ਤੇਲ 'ਚ ਕੋਈ ਵੀ ਚੀਜ਼ ਫਰਾਈ ਕਰਦੇ ਸਵਾਦ ਬਣ ਜਾਂਦੀ ਵਧੀਆ। ਤੇ ਬਾਕੀ ਜੀ ਹੋਰ ਤਾਂ ਬਸ ਠੀਕ ਠਾਕ ਹੈ, ਵਧੀਆ ਹਨਾ। ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬਾਕੀ ਜੀ ਸਪੋਰਟ ਕਰੋ। ਤੇ ਕੁਛ ਭੈਣਾਂ ਦੇ ਹਨਾ ਹਜੇ ਰਿਪਲਾਈ ਕਰਨ ਵਾਲੇ ਪਏ ਕਮੈਂਟਾਂ ਦੇ ਵੀ, ਗੁੱਸਾ ਨਾ ਕਰੋ ਪਲੀਜ਼ ਹਨਾ, ਟਾਈਮ ਨਹੀਂ ਹੁੰਦਾ ਕਈ ਵਾਰੀ ਮੇਰੇ ਕੋਲ, ਤੇ ਜ਼ਰੂਰ ਹਨਾ ਕਮੈਂਟਾਂ ਦੇ ਰਿਪਲਾਈ ਕਰੂੰਗੀ ਮੈਂ। ਤੇ ਬਾਕੀ ਜੀ ਊਂ ਵੈਸੇ ਠੀਕ ਠਾਕ ਹੈ ਸਭ ਕੁਛ। ਤੇ ਕੈਮਰਾਮੈਨ ਆਪਣਾ ਮਨਕੀਰਤ ਹੈ। ਤੇ ਜਸ਼ਨ ਵਾਂਗੂ ਇਹ ਜਸ਼ਨ ਦੀਆਂ ਲੱਤਾਂ ਨੂੰ ਮੱਖੀਆਂ ਖਾਂਦੀਆਂ ਸੀ, ਇਹਨੂੰ ਮੱਛਰ ਖਾਣ ਲੱਗ ਗਏ। ਖੇਤਾਂ ਦਾ ਕਰਕੇ ਨਾ ਕੁਛ ਤਾਂ ਝੋਨਾ ਬਹੁਤ ਜ਼ਿਆਦਾ ਲੱਗਿਆ ਪਿਆ ਤੇ ਮੱਛਰ ਬਹੁਤ ਜ਼ਿਆਦਾ ਹੈ। ਤੇ ਲਓ ਜੀ, ਹੁਣ ਆਪਾਂ ਚਟਨੀ ਕਰ ਲਈਏ ਫਰਾਈ, ਰੋਟੀ ਸਬਜ਼ੀ ਆਪਣੀ ਬਣ ਗਈ, ਬਸ ਰੋਟੀ ਖਾਣੇ ਨਾਲ ਦੀ ਨਾਲ। ਪਹਿਲਾਂ ਮੈਂ ਭਾਪੇ ਨੂੰ ਖਿਲਾ ਦੂੰ ਰੋਟੀ, ਫਿਰ ਅਸੀਂ ਆਪ ਖਾ ਲਾਂਗੇ ਮੈਂ ਤੇ ਮਨਕੀਰਤ, ਫਿਰ ਆਂਟੀ ਤੇ ਅਮਨ ਖਾ ਲੈਣਗੇ। ਬਸ ਭਾਂਡੇ ਰਹਿ ਗਏ ਸਾਡੇ ਰੋਟੀ ਵਾਲੇ ਚੱਕਣ ਵਾਲੇ, ਹੋਰ ਸਾਰਾ ਕੰਮ ਫਤਿਹ ਹੈ। ਤੇ ਬਾਕੀ ਜੀ ਹੋਰ ਬਸ ਗੱਲਾਂ ਬਾਤਾਂ, ਕੁਛ ਉੱਠ ਵੀ ਨਹੀਂ ਹਨਾ, ਕੁਛ ਤਾਂ ਇੰਝ ਹੋਇਆ ਪਿਆ ਹੈਗਾ। ਤੇ ਚਲੋ ਫੇਰ ਮਿਲਾਂਗੇ ਹਨਾ ਆਪਾਂ, ਫਿਰ ਰੋਟੀ ਰੋਟੀ ਖਵਾ ਦੂੰਗੀ ਭਾਪੇ ਨੂੰ। ਲਓ ਜੀ, ਆਪਾਂ ਚਟਨੀ ਕਰਦੇ ਹਾਂ ਫਰਾਈ। ਚਟਨੀ ਆਪਣੀ ਬਣ ਗਈ, ਕਿਉਂਕਿ ਪਾਪਾ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਚਟਨੀ ਦਾ, ਤੇ ਆਪਾਂ ਪਾਪੇ ਵਾਸਤੇ ਸਪੈਸ਼ਲ ਬਣਾਈ ਹੈ ਇਸ ਵੇਲੇ। ਤੇ ਵੈਸੇ ਸਾਰਾ ਸਬਜ਼ੀ ਸਾਡੀ ਬਣੀ ਪਈ ਹੈ, ਸਬਜ਼ੀ ਵੀ ਤਿਆਰ ਹੈ। ਤੇ ਸਬਜ਼ੀ ਆਪਾਂ ਬਣਾਈ ਹੈ ਆਲੂ ਤੇ ਛੋਲੇ। ਬਸ ਚਟਨੀ ਰਹਿ ਗਈ ਫਰਾਈ ਕਰਨ ਵਾਲੀ, ਹੁਣ ਕਰ ਲੈਣੇ ਆਪਾਂ। ਇੱਕ ਵਾਰੀ ਆਇਲ ਨੂੰ ਨਾ ਫਰਾਈ ਹੋ ਜਾਣ ਦੋ, ਫਿਰ ਮੁੜ ਕੇ ਸਮੈਲ ਜਿਹੀ ਨਹੀਂ ਆਉਂਦੀ। ਬਾਕੀ ਕਿ ਮੈਂ ਸੋ ਮੇਰੀ ਸੋਚ ਇਹ ਹੈ ਵੀ ਡਾਲਡੇ ਘਿਓ ਨਾਲ ਤੇਲ ਬਹੁਤ ਵਧੀਆ ਹੁੰਦਾ, ਘਰ ਦੀ ਸਰ੍ਹੋਂ ਦਾ ਕਢਾਇਆ ਹੋਇਆ। ਤੇ ਡਾਲਡਾ ਘਿਓ ਬਹੁਤ ਜ਼ਿਆਦਾ ਮਾੜਾ ਕਹਿੰਦੇ, ਉਹ ਨਹੀਂ ਖਾਣਾ ਚਾਹੀਦਾ, ਤੇ ਇਸ ਕਰਕੇ ਆਪਾਂ ਤੇਲ ਜ਼ਿਆਦਾ ਵਰਤਦੇ ਹਾਂ। ਤੇ ਲਓ ਜੀ, ਆ ਜਸ਼ਨ ਵਾਂਗੂ ਮੈਂ ਵੀ ਖੱਬੇ ਹੱਥ ਨਾਲ ਕੰਮ ਕਰੀ ਜਾਂਦੀ, ਪਰ ਹੁੰਦਾ ਹੀ ਨਹੀਂ ਮੈਥੋਂ। ਜਸ਼ਨ ਖੱਬ ਚੂਆ ਪਤਾ ਨਹੀਂ ਕਿਵੇਂ ਉਹਦਾ ਰਾਈਟਿੰਗ ਐਡੀ ਸੋਹਣੀ ਕਰਦੀ ਹੈ। ਹਾਂਜੀ,
ਹੈਡਫੋਨ ਹੋਣਾ ਕਨੈਕਟ।
ਹੋਏ ਪਏ ਹੋਣਗੇ ਪੁੱਤ, ਪਤਾ ਨਹੀਂ ਮੈਨੂੰ ਤਾਂ। ਕੀ ਕਰਨਾ ਸੀ ਤੂੰ?
ਹੋਏ ਪਏ ਆ।
ਕੋਈ ਗੱਲ ਨਹੀਂ,
ਬੰਦ ਕਰ ਦੋ।
ਇਹਨਾਂ ਨੂੰ ਜੋੜ ਦੇ ਬਸ, ਆਪਣੇ ਆਪ ਬੰਦ ਹੋ ਜਾਣਗੇ। ਲਓ, ਚਟਨੀ ਆਪਣੀ ਹੋ ਗਈ ਫਰਾਈ। ਥੋੜਾ ਫਰਾਈ ਹੋਰ ਕਰਾਂਗੇ ਕਿਉਂਕਿ ਫਿਰ ਵਧੀਆ ਬਣ ਜਾਣੀ, ਬਹੁਤ ਸਵਾਦ।
ਤੇ ਦੁਪਹਿਰੇ ਅੱਜ ਅਮਨ ਨੇ ਬਣਾਉਣਾ ਸੀ ਪ੍ਰਸ਼ਾਦ, ਤੇ ਭੁੱਖ ਹੈ ਨਹੀਂ ਸੀ ਇੰਨੀ ਰੋਟੀ ਦੀ, ਹੁਣ ਬਸ ਹੁਣ ਖਾ ਲਾਂਗੇ ਜਿੰਨੀ ਕੁ ਭੁੱਖ ਹੈ, ਇੱਕ ਦੋ ਰੋਟੀਆਂ ਦੀ। ਫਰਾਈ ਹੋ ਗਈ ਜੀ। ਤੇ ਚਲੋ ਜੀ, ਆਪਾਂ ਭਾਪੇ ਨੂੰ ਰੋਟੀ ਫੜਾ ਲਈਏ। ਤੇ ਲਓ ਜੀ, ਬਸ ਇੰਨੇ ਕੰਮ ਧੰਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਹਨਾ। ਤੇ ਕਿਉਂਕਿ ਮੀਂਹ ਦੇ ਕਰਕੇ ਨਾ ਤਾਂ ਬਾਹਰ ਅੰਦਰ ਖੇਤ ਬੰਨੀ ਵੀ ਕਿਤੇ ਨਹੀਂ ਜਾਇਆ ਗਿਆ, ਤੇ ਬਸ ਅੰਦਰੇ ਅੰਦਰ ਚਾਹ ਪਾਣੀ ਪੀ ਕੇ ਅੰਦਰ ਬੈਠੇ ਰਹੇ ਆਂਗੇ। ਤੇ ਬਾਕੀ ਕੰਮ ਹੈ ਹੀ ਨਹੀਂ ਜੀ ਬਾਹਰ, ਪਸ਼ੂਆਂ ਦਾ ਕੰਮ ਹੈ ਇਕੱਲਾ, ਤੇ ਬਾਕੀ ਅੰਦਰ ਅੰਡਰਗਰਾਊਂਡ ਘਰ ਆ ਸਾਰਾ, ਅੰਦਰੇ ਅੰਦਰ ਕੰਮ ਹੈ, ਕੁਛ ਵੀ ਕੰਮ ਕਰਨਾ ਸੀ। ਤੇ ਬਾਕੀ ਜੀ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ ਹਨਾ, ਵੀ ਸਮਝੋ ਮੈਨੂੰ ਵੀ ਸਮਝੋ, ਮੈਂ ਵੀ ਮਾਂ ਇੱਕ ਹਨਾ। ਤੇ ਬਾਕੀ ਐ ਹੁੰਦਾ ਨਾ ਵੀ ਮੈਂ ਅੱਗੇ ਪਹਿਲਾਂ ਵੀ ਕਿੰਨਾ ਕੁ ਮੈਂ ਛੱਡ ਛੱਡ ਬੱਚਿਆਂ ਨੂੰ ਬੈਠੀ ਹਾਂ ਪੇਕੀ ਹਨਾ, ਵੀ ਮੇਰੀ ਮਜਬੂਰੀ ਹੈ ਇੱਥੇ ਹਨਾ, ਸਮਝੋ ਮੈਨੂੰ, ਸਪੋਰਟ ਕਰੋ ਇੱਕ ਵਾਰੀ ਹਨਾ, ਵੀ ਆਪਾਂ ਜਿਹੜਾ ਕੰਮ ਮਨ ਵਿੱਚ ਸੋਚ ਰੱਖਿਆ ਆਪਣਾ ਕੰਮ ਬਣ ਜੇ ਹਨਾ। ਤੇ ਇੱਕ ਇਹ ਗੱਲ ਮੈਂ ਅੱਜ ਵੀਡੀਓ 'ਚ ਕਹਿ ਰਹੀ ਹਾਂ, ਸਪੈਸ਼ਲ ਕਹਿ ਰਹੀ ਹਾਂ ਹਨਾ, ਤੇ ਵੀ ਜਿੱਦੇ ਮੇਰਾ ਕੰਮ ਬਣ ਗਿਆ ਹਨਾ, ਮੈਂ ਇੱਥੇ ਘੰਟਾ ਨਹੀਂ ਖੜਦੀ ਕਾਲਿਆਂ ਲਈ। ਜਿੱਦੇ ਮੇਰਾ ਕੰਮ ਬਣ ਗਿਆ, ਮੇਰੀਆਂ ਧੀਆਂ ਦੇ ਨਾਂ ਘਰ ਕਰਾ ਦੇਣ ਜਾਂ ਮੇਰੇ ਬੰਦੇ ਦੇ ਨਾਂ ਘਰ ਕਰਾ ਦੇਣ, ਮੈਂ ਇੱਥੇ ਘੰਟਾ ਨਹੀਂ ਖੜਦੀ। ਉਸ ਦਿਨ ਮੈਂ ਆਪਦੇ ਘਰੇ ਆਉਂਗੀ, ਆਪਦੀਆਂ ਧੀਆਂ 'ਚ ਆਉਂਗੀ। ਇਹ ਚੀਜ਼ ਮੈਂ ਜਮਾਂ ਹਿੱਕ ਠੋਕ ਕੇ ਕਹਿ ਰਹੀ ਹਾਂ ਸਾਰੀਆਂ ਭੈਣਾਂ ਨੂੰ, ਸਾਰੇ ਸਬਸਕ੍ਰਾਈਬਰਾਂ ਨੂੰ ਇਹ ਮੈਂ ਦੱਸ ਰਹੀ ਹਾਂ। ਤੇ ਵੀ ਜਿਸ ਦਿਨ ਮੇਰਾ ਕੰਮ ਕੱਲ੍ਹ ਨੂੰ ਬਣ ਜੇ, ਮੈਂ ਕੱਲ੍ਹ ਨੂੰ ਘਰੇ ਆ ਜਾਊਂਗੀ ਹਨਾ। ਜੇ ਮੇਰਾ ਕੰਮ ਪੰਜ ਦਿਨਾਂ ਨੂੰ ਬਣੇ, ਮੈਂ ਆਪਦਾ ਫਿਰ ਵੀ ਆਪਦੇ ਬੱਚਿਆਂ 'ਚ ਘਰੇ ਆਉਂਗੀ। ਜੇ ਕੰਮ ਨਾ ਬਣਿਆ ਹਨਾ, ਮਤਲਬ ਇਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਸਾਰਿਆਂ 'ਚ, ਵੀ ਰਿਸ਼ਤੇਦਾਰ ਵੀ ਬਹੁਤ ਜ਼ਿਆਦਾ ਉਂਗਲਾਂ ਲਾਈ ਜਾਂਦੇ ਫੋਨ ਕਰ ਕਰਕੇ, ਇਹ ਐਂ ਕਹਿੰਦੀ ਐ, ਇਹ ਐਂ ਕਹਿੰਦੀ ਐ, ਠੀਕ ਹੈ। ਫਿਰ ਰਿਸ਼ਤੇਦਾਰ ਐਂ ਕਹੀ ਜਾਂਦੇ ਆ, ਕੀ ਕਰ ਦੂਗੀ ਇਹ, ਇੱਥੇ ਆ ਜੂਗੀ ਧੱਕੇ ਖਾਂਦੀ, ਕੁੜੀਆਂ ਨੂੰ ਛੱਡ ਕੇ ਕਿੱਥੇ ਜਾਊਗੀ, ਹੁਣ ਇਹਨੂੰ ਕਿਹਨੇ ਲੈਣਾ ਹੈ, ਕੌਣ ਇਹਨੂੰ ਰੱਖੂਗਾ, ਹੁਣ ਅੱਧੀ ਬੁੜੀ ਹੋਈ ਪਈ। ਇਹ ਚੀਜ਼ ਕਮੈਂਟ ਬਹੁਤ ਜ਼ਿਆਦਾ ਰਿਸ਼ਤੇਦਾਰ ਉਂਗਲਾਂ ਲਾਈ ਜਾਂਦੇ ਆ। ਤੇ ਰਿਸ਼ਤੇਦਾਰਾਂ ਨੂੰ ਬਸ ਇਹੀ ਬੇਨਤੀ ਹੈ ਵੀ ਤੁਸੀਂ ਵੀ ਲੱਗੇ ਰਹੋ ਉਂਗਲਾਂ ਲਾਉਣ, ਮੈਂ ਵੀ ਆਪਦੇ ਹਨਾ ਫੈਸਲੇ 'ਤੇ ਅੜੀ ਰਹੂੰਗੀ। ਤੇ ਇਹ ਵਹਿਮ ਹੁੰਦਾ ਹਨਾ ਵੀ ਕਿਸੇ ਨੇ ਮੈਨੂੰ ਲੈਣਾ ਨਹੀਂ, ਮੈਂ ਘਰ ਬੰਨਣ ਵਾਲੀ ਬੁੜੀ ਐ, ਵੀ ਮਤਲਬ ਜੇ ਸੌ ਰੁਪਈਆ ਵੀ ਜੇਬ 'ਚ ਉਹ ਵੀ ਘਰੇ ਰਾਸ਼ਨ ਲਿਆਉਣ ਵਾਲੀ ਬੁੜੀ ਐ ਮੈਂ, ਮਤਲਬ ਛੁਰਲੇ ਡਾਉਣ ਵਾਲੀ ਬੁੜੀ ਹੈ ਨਹੀਂ, ਘਰ ਬੰਨਣ ਵਾਲੀ ਬੁੜੀ ਐ ਮੈਂ, ਜਿਹਦੇ ਵੀ ਘਰੇ ਜਾਊਂਗੀ। ਤੇ ਇਹ ਰਿਸ਼ਤੇਦਾਰਾਂ ਨੂੰ ਸਪੈਸ਼ਲ ਰਿਪਲਾਈ ਹੈ ਮੇਰਾ ਵੀ ਜਿਹਦੇ ਵੀ ਘਰੇ ਜਾਊਂਗੀ ਅਗਲੇ ਦਾ ਘਰ ਘਰ ਬੰਨ੍ਹ ਦੂੰਗੀ ਮੈਂ, ਠੀਕ ਹੈ। ਤੇ ਵੈਸੇ ਆਪਾਂ ਇਹੋ ਜਿਹਾ ਕੁਛ ਹਜੇ ਤਾਈਂ ਸੋਚਿਆ ਨਹੀਂ, ਪਹਿਲ ਉਹਨਾਂ ਦੀ ਹੈ, ਜਿਵੇਂ ਉਹ ਕਰਨਗੇ ਉਵੇਂ, ਜਿਵੇਂ ਉਹਨਾਂ ਨੂੰ ਚੰਗਾ ਲੱਗੂ ਉਵੇਂ ਆਪਾਂ ਕਰ ਲਾਂਗੇ। ਤੇ ਪਰ ਮੈਂ ਕਹਿਣੀ ਹੈ ਵੀ ਮੇਰੇ ਵਰਗੀ ਬੁੜੀ ਕਰਮ ਵਾਲਿਆਂ ਨੂੰ ਮਿਲੂਗੀ ਤੇ ਕਿਸਮਤ ਵਾਲੀ, ਗੱਗੀ ਵੀ ਕਿਸਮਤ ਵਾਲਾ ਸੀ ਵੀ ਜਿਹੜਾ ਮੈਂ ਹਨਾ ਉਹਦੇ ਨਾਲ ਇੰਨੇ ਭੈੜੇ ਹਾਲਾਤ 'ਚ ਵੀ ਸਾਥ ਨਹੀਂ ਛੱਡਿਆ, ਉਹਦੇ ਨਾਲ ਨਿਭੀ ਗਈ। ਤੇ ਇਹ ਰਿਸ਼ਤੇਦਾਰਾਂ ਨੂੰ ਸਪੈਸ਼ਲ ਹੈ ਵੀ ਇਹੋ ਜਿਹਾ ਭੁਲੇਖਾ ਕੱਢਦਾ ਤੁਸੀਂ ਦਿਲ 'ਚੋਂ ਵੀ ਮੈਨੂੰ ਕਿਸੇ ਨੇ ਲੈਣਾ ਨਹੀਂ ਗਾ, ਇਹ ਤਾਂ ਤੁਹਾਡਾ ਵਹਿਮ ਹੈ। ਪਰ ਵੀ ਮੈਂ ਪਹਿਲਾਂ ਉਡੀਕ ਕਰੂੰਗੀ, ਵੇਟ ਕਰੂੰਗੀ ਇਹ ਚੀਜ਼ ਦੀ ਵੀ ਸਾਡੇ ਨਾਲ ਘਰ ਹੋ ਜੇ, ਮੇਰੀਆਂ ਧੀਆਂ ਦੇ ਨਾਲ ਘਰ ਹੋ ਜੇ। ਤੇ ਭੁਲੇਖਾ ਕੱਢ ਦਿਓ ਤੁਸੀਂ ਹੈ ਨਾ ਵੀ ਮੈਨੂੰ ਕਿਸੇ ਨੇ ਲੈਣਾ ਨਹੀਂ ਜਾਂ ਧੱਕੇ ਖਾ ਕੇ ਆਪੇ ਆ ਜੂਗੀ, ਇਹ ਚੀਜ਼ ਮੈਨੂੰ ਕਮੈਂਟ ਕਰੇ ਜਾ ਰਹੇ ਨੇ।
ਵੀਡੀਓ 'ਚ ਨਹੀਂ ਕਮੈਂਟ ਕਰੇ ਜਾ ਰਹੇ ਹਨਾ, ਵੀ ਮੈਨੂੰ ਵੈਸੇ ਪ੍ਰੀਤ ਹੋਰਾਂ ਨੇ ਦੱਸਿਆ ਵੀ ਮੰਮੀ ਇਹ ਗੱਲ ਆਖੀ ਜਾ ਰਹੀ ਹੈ ਵੀ ਆਪੇ ਆ ਜੂਗੀ, ਧੱਕੇ ਖਾ ਕੇ ਇਹਨੂੰ ਕਿਹਨੇ ਰੱਖਣਾ ਹੈ, ਕੋਈ ਦਸ ਦਿਨ ਨਹੀਂ ਰੱਖਦਾ। ਤੇ ਇੱਥੇ ਮੈਂ ਆਪਦੇ ਫੈਸਲੇ ਤੇ ਡਟੀ ਰਹੂੰਗੀ ਹਨਾ, ਜਿੰਨਾ ਟਾਈਮ ਮੈਨੂੰ ਮੇਰੀਆਂ ਧੀਆਂ ਦਾ ਹੱਕ ਨਹੀਂ ਮਿਲਦਾ। ਵੇਟ ਕਰੂੰਗੀ, ਕੁਛ ਟਾਈਮ ਵੇਟ ਕਰੂੰਗੀ, ਜ਼ਿਆਦਾ ਟਾਈਮ ਵੇਟ ਨਹੀਂ ਕਰਦੀ ਮੈਂ ਇਹ ਚੀਜ਼ ਦੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਫੁੱਲ ਵਾਚ ਕਰ ਲਓ ਜੀ, ਕਰ ਦਿਓ ਜੀ ਸਪੋਰਟ, ਤੇ ਆਪਾਂ ਜਸ਼ਨੇ ਦਾ ਸੁਪਨਾ ਜਲਦੀ ਤੋਂ ਜਲਦੀ ਪੂਰਾ ਕਰ ਦਈਏ ਹਨਾ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।